ਸਾਰੇ ਯਾਰਾਂ, ਦੋਸਤਾਂ, ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। YouTube channel advocate Gursevak Singh Sihal ਅੱਜ ਫਿਰ ਇੱਕ ਨਵੀਂ ਅਤੇ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਲੈ ਕੇ ਹਾਜ਼ਰ ਹੈ ਤੁਹਾਡੇ ਨਾਲ। ਅੱਜ ਦੀ ਇਹ ਵੀਡੀਓ ਜਿਹੜੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਕੀਲ ਸਹਿਬਾਨ ਨੇ ਉਹਨਾਂ ਲਈ, ਤੇ ਜਿਹੜੇ ਕਲਰਕ ਨੇ, ਮੁੰਸ਼ੀ ਨੇ ਉਹਨਾਂ ਲਈ, ਤੇ ਖਾਸ ਕਰਕੇ ਜਿਹੜੇ ਕਲਾਇੰਟ ਸੱਜਣ ਨੇ ਉਹਨਾਂ ਲਈ ਬਹੁਤ ਹੀ ਫਾਇਦੇ ਵਾਲੀ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਹ ਸਿੱਖਣ ਦੀ, ਸਮਝਣ ਦੀ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਅਸੀਂ ਆਪਣੇ ਘਰ ਬੈਠ ਕੇ ਆਪਣੇ ਮੋਬਾਈਲ ਫੋਨ ਤੋਂ ਹਾਈ ਕੋਰਟ ਦੇ ਆਰਡਰ ਦੀ copy ਲਈ ਕਿਵੇਂ ਅਪਲਾਈ ਕਰ ਸਕਦੇ ਹਾਂ, ਹਾਈ ਕੋਰਟ ਦੇ ਆਰਡਰ ਦੀ certified copy ਕਿਵੇਂ ਆਪਣੇ ਘਰ ਮੰਗਵਾ ਸਕਦੇ ਹਾਂ, ਉਹ ਵੀ ਬਿਨਾਂ ਕਿਸੇ ਵਾਧੂ ਖਰਚੇ ਤੋਂ। ਜਿਹੜੇ ਕਲਾਇੰਟ ਸੱਜਣ ਨੇ ਉਹਨਾਂ ਲਈ ਖਾਸ ਕਰਕੇ ਇਹ ਵੀਡੀਓ ਬਹੁਤ ਹੀ ਫਾਇਦੇਮੰਦ ਹੋਣ ਵਾਲੀ ਹੈ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਮ ਤੌਰ ਤੇ ਜੇ ਅਸੀਂ ਹਾਈ ਕੋਰਟ ਦੇ ਆਰਡਰ ਦੀ certified copy ਲੈਣੀ ਹੋਵੇ ਤਾਂ ਸਾਨੂੰ ਹਾਈ ਕੋਰਟ ਦੀ copy ਬ੍ਰਾਂਚ ਦੇ ਵਿੱਚ ਜਾਣਾ ਪੈਂਦਾ ਹੈ, ਫਿਜ਼ੀਕਲੀ ਉੱਥੇ ਚੱਲ ਕੇ ਜਾਣਾ ਪੈਂਦਾ ਹੈ, ਉੱਥੇ ਜਾ ਕੇ ਫਾਰਮ ਭਰਨਾ ਪੈਂਦਾ ਹੈ, ਫੀਸ ਭਰਨੀ ਪੈਂਦੀ ਹੈ, ਫੇਰ copy ਅਪਲਾਈ ਹੁੰਦੀ ਹੈ, ਫੇਰ ਸਾਨੂੰ certified copy ਮਿਲਦੀ ਹੈ ਆਰਡਰ ਦੀ। ਪਰ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਹ ਜਾਣਨ ਦੀ, ਸਿੱਖਣ ਦੀ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਸਾਨੂੰ copy ਬ੍ਰਾਂਚ ਦੇ ਵਿੱਚ ਚੱਲ ਕੇ ਜਾਣ ਦੀ ਜ਼ਰੂਰਤ ਨਹੀਂ, ਅਸੀਂ ਆਪਣੇ ਘਰ ਬੈਠੇ ਫੋਨ ਤੋਂ ਹੀ ਅਪਲਾਈ ਕਰ ਸਕਦੇ ਹਾਂ ਤੇ ਆਪਣੇ ਘਰ ਹੀ certified copy ਆਰਡਰ ਦੀ copy ਮੰਗਵਾ ਸਕਦੇ ਹਾਂ। ਚਲੋ ਜੀ, ਅੱਜ ਦੀ ਇਸ ਵੀਡੀਓ ਨੂੰ ਫਿਰ ਆਪਾਂ ਸਟਾਰਟ ਕਰਦੇ ਹਾਂ। ਦੋਸਤੋ, copy ਅਪਲਾਈ ਕਰਨ ਦੇ ਲਈ ਤੁਸੀਂ ਗੂਗਲ ਤੇ ਜਾ ਕੇ ਟਾਈਪ ਕਰੋਗੇ P H H C. ਇਸ ਦਾ ਮਤਲਬ ਹੈ Punjab and Haryana High Court Chandigarh। ਜਦੋਂ ਤੁਸੀਂ ਇੱਥੇ Punjab and Haryana High Court Chandigarh ਤੇ ਕਲਿੱਕ ਕਰੋਗੇ ਤਾਂ ਇਸ ਤਰ੍ਹਾਂ ਦਾ ਜਿਹੜਾ ਪੇਜ ਹੈ ਤੁਹਾਡੇ ਸਾਹਮਣੇ ਓਪਨ ਹੋ ਜਾਊਗਾ। ਜਿਵੇਂ ਕਿ ਦੋਸਤੋ, ਇੱਥੇ ਅਸੀਂ ਦੇਖ ਰਹੇ ਹਾਂਗੇ, ਇਸ ਜਗ੍ਹਾ ਤੇ ਅਪਲਾਈ e copy ਲਿਖਿਆ ਹੋਇਆ ਹੈ। ਥੋੜ੍ਹਾ ਜਿਹਾ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ। ਅਪਲਾਈ e copy ਅਸੀਂ ਇੱਥੇ ਦੇਖ ਰਹੇ ਹਾਂ ਇਸ ਜਗ੍ਹਾ ਤੇ, ਇੱਥੇ ਆਪਾਂ ਕਲਿੱਕ ਕਰਨਾ ਹੈ। ਜਦੋਂ ਇੱਥੇ ਕਲਿੱਕ ਕਰਾਂਗੇ ਤਾਂ ਇਸ ਤਰ੍ਹਾਂ ਦਾ ਜਿਹੜਾ ਪੇਜ ਹੈ ਸਾਡੇ ਸਾਹਮਣੇ ਓਪਨ ਹੋ ਜਾਊਗਾ। ਦੋਸਤੋ, ਇੱਥੇ ਅਸੀਂ ਦੇਖ ਰਹੇ ਹਾਂ new users, click to register। ਜਿਹੜੇ ਦੋਸਤ ਪਹਿਲੀ ਵਾਰ ਟਰਾਈ ਕਰਨਗੇ ਉਹਨਾਂ ਨੂੰ ਇੱਥੇ ਆਪਣੀ ਇੱਕ ਆਈਡੀ ਬਣਾਉਣੀ ਪਏਗੀ, ਤੇ ਜੇ ਤੁਹਾਡੀ ਪਹਿਲਾਂ ਤੋਂ ਆਈਡੀ ਬਣੀ ਹੋਈ ਹੈ ਤਾਂ ਫਿਰ ਇੱਥੇ ਅਸੀਂ ਭਰਨਾ ਯੂਜ਼ਰ ਨੇਮ ਇਸ ਜਗ੍ਹਾ ਤੇ, ਤੇ ਇੱਥੇ ਪਾਸਵਰਡ, ਇੱਥੇ ਕੋਡ, ਫਿਰ ਲੌਗਇਨ ਤੇ ਕਲਿੱਕ ਕਰਨਾ ਹੈ।
ਪਰ ਜੇ ਤੁਸੀਂ ਪਹਿਲੀ ਵਾਰ ਇੱਥੇ I D ਬਣਾਉਣੀ ਹੈ ਤਾਂ ਕਲਿੱਕ ਟੂ ਰਜਿਸਟਰ 'ਤੇ ਕਲਿੱਕ ਕਰਕੇ ਇੱਥੇ ਤੁਸੀਂ ਆਪਣਾ ਨਾਮ ਭਰੋਗੇ ਅਤੇ ਮੋਬਾਇਲ ਨੰਬਰ ਭਰੋਗੇ ਇਸ ਜਗ੍ਹਾ 'ਤੇ, ਠੀਕ ਹੈ ਜੀ। ਆਪਣੀ ਡਿਟੇਲ ਭਰੋਗੇ ਅਤੇ ਉਸ ਤੋਂ ਬਾਅਦ ਇਹ ਇੱਕ ਕੋਡ ਭਰਨਾ, ਫਿਰ ਰਜਿਸਟਰ 'ਤੇ ਕਲਿੱਕ ਕਰਨਾ। ਜਦੋਂ ਤੁਸੀਂ ਰਜਿਸਟਰ 'ਤੇ ਕਲਿੱਕ ਕਰੋਗੇ, ਤੁਸੀਂ ਇੱਥੇ ਆਪਣਾ ਐਡਰੈਸ ਵੀ ਭਰੋਗੇ ਅਤੇ ਤੁਹਾਡੇ ਕੋਲੇ ਇੱਕ ਓ ਟੀ ਪੀ ਆਏਗਾ ਮੋਬਾਇਲ 'ਤੇ, ਉਹ ਭਰੋਗੇ। ਉਸ ਤੋਂ ਬਾਅਦ ਤੁਹਾਡੀ I D ਬਣ ਜੇਗੀ। ਪਰ ਆਪਣੀ ਤਾਂ I D ਪਹਿਲਾਂ ਤੋਂ ਹੀ ਬਣੀ ਹੋਈ ਹੈ, ਇਸ ਕਰਕੇ ਨਵੀਂ I D ਬਣਾਉਣ ਦੀ ਜ਼ਰੂਰਤ ਨਹੀਂ ਹੈਗੀ। ਜਦੋਂ ਸਾਡੀ I D ਪਹਿਲਾਂ ਤੋਂ ਬਣੀ ਹੋਈ ਹੋਵੇ ਤਾਂ ਇੱਥੇ ਅਸੀਂ ਯੂਜ਼ਰ ਨੇਮ ਭਰ ਦਾਂਗੇ। ਇੱਥੇ ਆਪਣਾ ਜਿਹੜਾ ਮੋਬਾਇਲ ਨੰਬਰ ਹੈ, ਉਹੀ ਯੂਜ਼ਰ ਨੇਮ ਹੈ ਜੀ। ਇਹ ਗੂਗਲ ਨੇ ਐਟੋਮੈਟਿਕਲੀ ਡਿਟੈਕਟ ਕਰ ਲਿਆ, ਇੱਥੇ ਫਿਲ ਹੋ ਗਿਆ ਇਹ। ਜਿਵੇਂ ਕਿ ਦੋਸਤੋ, ਹੁਣ ਅਸੀਂ ਭਰ ਰਹੇ ਹਾਂ four C six F two A six seven। ਹੁਣ ਆਪਾਂ ਲੌਗਇਨ ਕਰਦੇ ਹਾਂ। ਲੌਗਇਨ ਕਰਨ ਤੋਂ ਬਾਅਦ ਸਾਡੇ ਕੋਲੇ ਇਸ ਤਰ੍ਹਾਂ ਦਾ ਜਿਹੜਾ ਪੇਜ ਹੈ ਉਹ ਓਪਨ ਹੋਏਗਾ। ਜਿਵੇਂ ਕਿ ਇੱਥੇ ਅਸੀਂ ਦੇਖ ਰਹੇ ਹਾਂਗੇ ਅਪਲਾਈ copy. ਜੇ ਅਸੀਂ ਆਰਡਰ ਦੀ copy ਲੈਣੀ ਹੈ ਤਾਂ ਇੱਥੇ ਤੁਸੀਂ ਕਲਿੱਕ ਕਰ ਸਕਦੇ ਹੋ ਅਤੇ ਇੱਥੇ ਅਸੀਂ copy ਦੀ ਗੱਲ ਕਰ ਰਹੇ ਹਾਂ, ਇੱਥੇ ਵਿਊ copy, ਠੀਕ ਹੈ ਜੀ। ਅਤੇ ਇਹ ਇੰਸਪੈਕਸ਼ਨ ਵਾਲਾ ਕਾਲਮ ਹੈਗਾ ਜੀ, ਇਹਦੀ ਆਪਾਂ ਨੂੰ ਜ਼ਰੂਰਤ ਨਹੀਂ। ਅਤੇ ਇੱਥੇ copy ਰਿਕੁਆਇਰਮੈਂਟਸ ਲਿਖਿਆ ਹੋਇਆ, ਇੱਥੇ ਚੇਂਜ ਪਾਸਵਰਡ, ਇੱਥੇ ਚੇਂਜ ਪ੍ਰੋਫਾਈਲ। ਇੱਥੇ ਦੋਸਤੋ, ਜਿਹੜਾ ਇਹ ਚੇਂਜ ਪ੍ਰੋਫਾਈਲ ਹੈ, ਜਦੋਂ ਇੱਥੇ ਅਸੀਂ ਕਲਿੱਕ ਕਰਾਂਗੇ ਤਾਂ ਇਸ ਤਰ੍ਹਾਂ ਦੀ ਜਿਹੜੀ ਡਿਟੇਲ ਹੈ ਸਾਡੇ ਸਾਹਮਣੇ ਆਏਗੀ। ਜਿਵੇਂ ਕਿ ਮੈਂ ਇੱਥੇ ਆਪਣੀ ਡਿਟੇਲ ਦੇਖ ਰਹੇ ਹਾਂ। ਅਤੇ ਜੇ ਤੁਸੀਂ ਆਪਣਾ ਐਡਰੈਸ ਵਗੈਰਾ ਚੇਂਜ ਕਰਨਾ ਹੈ, ਕਿਸੇ ਹੋਰ ਜਗ੍ਹਾ 'ਤੇ copy ਮੰਗਵਾਉਣੀ ਹੈ, ਤਾਂ ਤੁਸੀਂ ਇਸ ਜਗ੍ਹਾ 'ਤੇ ਆਪਣਾ ਐਡਰੈਸ ਭਰ ਸਕਦੇ ਹੋਗੇ, ਚੇਂਜ ਕਰ ਸਕਦੇ ਹੋ ਬਾਅਦ 'ਚ ਅਤੇ ਫਿਰ ਸਬਮਿਟ ਕਰ ਸਕਦੇ ਹੋ, update ਕਰ ਸਕਦੇ ਹੋ ਆਪਣੀ ਪ੍ਰੋਫਾਈਲ ਨੂੰ। ਅਤੇ ਜੇ ਤੁਸੀਂ ਪਾਸਵਰਡ ਚੇਂਜ ਕਰਨਾ ਹੈਗਾ, ਜਿਵੇਂ ਕਿ ਇੱਥੇ ਅਸੀਂ ਦੇਖ ਰਹੇ ਹਾਂ, ਤਾਂ ਇੱਥੇ ਕਲਿੱਕ ਕਰਕੇ ਤੁਸੀਂ ਪਾਸਵਰਡ ਵੀ ਚੇਂਜ ਕਰ ਸਕਦੇ ਹੋਗੇ, ਠੀਕ ਹੈ ਜੀ। ਅਤੇ ਜਿਵੇਂ ਕਿ ਓਲਡ ਪਾਸਵਰਡ ਭਰਨਾ ਹੈਗਾ, ਫਿਰ ਨਿਊ ਭਰਨਾ, ਫਿਰ ਕਨਫਰਮ ਕਰਨਾ, ਸਬਮਿਟ ਕਰਨਾ, ਠੀਕ ਹੈ ਜੀ। ਅਤੇ ਇੱਥੇ ਪਰ ਆਪਾਂ ਤਾਂ ਕਰਨੀ ਹੈ copy ਅਪਲਾਈ, ਆਰਡਰ ਦੀ copy ਚਾਹੀਦੀ ਹੈ, ਤਾਂ ਇੱਥੇ ਅਸੀਂ ਦੇਖ ਰਹੇ ਹਾਂਗੇ ਇਸ ਜਗ੍ਹਾ 'ਤੇ ਅਪਲਾਈ copy ਵਾਲਾ ਜਿਹੜਾ ਇਹ ਕਾਲਮ ਹੈਗਾ ਇਹ ਵਾਲਾ, ਇੱਥੇ ਜਦੋਂ ਅਸੀਂ ਕਲਿੱਕ ਕਰਾਂਗੇ ਤਾਂ ਇਸ ਤਰ੍ਹਾਂ ਦਾ ਪੇਜ ਆ ਸਾਡੇ ਸਾਹਮਣੇ ਓਪਨ ਹੋਊਗਾ। ਅਤੇ ਪਹਿਲਾਂ ਅਸੀਂ ਕੇਸ ਦੀ ਕੈਟਾਗਰੀ ਹੈ ਜਿਹੜੀ ਉਹ ਸਿਲੈਕਟ ਕਰਾਂਗੇ। ਸਾਨੂੰ ਕੇਸ ਦਾ ਨੰਬਰ ਪਤਾ ਹੋਣਾ ਚਾਹੀਦਾ ਕਿ ਕੇਸ ਨੰਬਰ ਕੀ ਹੈ, ਫਿਰ ਹੀ ਅਸੀਂ copy ਅਪਲਾਈ ਕਰ ਸਕਦੇ ਹਾਂਗੇ।
ਜਿਵੇਂ ਕਿ ਇੱਥੇ ਦੇਖ ਰਹੇ ਹਾਂਗੇ, ਸੀ ਡਬਲਿਊ ਪੀ ਲਿਖਿਆ ਹੋਇਆ। ਇੱਥੇ ਜਦੋਂ ਅਸੀਂ ਕਲਿੱਕ ਕਰਾਂਗੇ, ਸਾਡੇ ਅੱਗੇ ਕੇਸ ਦੀਆਂ ਜਿਹੜੀਆਂ ਕੈਟਾਗਰੀਜ਼ ਹੈਗੀਆਂ ਨੇ, ਉਹ ਆ ਜਾਣਗੀਆਂ। ਜਿਵੇਂ ਕਿ ਮੈਂ ਇੱਕ ਕੱਲ੍ਹ ਮੇਰਾ ਕੇਸ ਸੀਗਾ, ਉਹ ਸਿਲੈਕਟ ਕਰ ਲੈਂਦਾ। ਇੱਥੇ ਕੇਸ ਨੰਬਰ ਲਿਖਿਆ ਹੋਇਆ, ਕੇਸ ਨੰਬਰ ਦੀ ਜਗ੍ਹਾ 'ਤੇ ਆਪਾਂ ਕੇਸ ਭਰ ਦਿੰਦੇ ਹਾਂ ਅਤੇ ਇਸ ਸਾਈਡ ਕਿਹੜੇ ਸਾਲ ਦਾ ਕੇਸ ਹੈ, ਦੋ ਹਜ਼ਾਰ ਪੱਚੀ ਦਾ ਜੀ, ਦੋ ਹਜ਼ਾਰ ਪੱਚੀ ਆਪਾਂ ਭਰ ਦਾਂਗੇ। ਅਤੇ ਉਸ ਤੋਂ ਬਾਅਦ ਨੀਚੇ ਜਿਹੜਾ ਕਾਲਮ ਇੱਕ ਹੋਰ ਦਿੱਤਾ ਹੋਇਆ ਇਸ ਜਗ੍ਹਾ 'ਤੇ, ਜੇ ਅਰਜੈਂਟ ਦੇ ਵਿੱਚ copy ਚਾਹੀਦੀ ਹੈ ਤਾਂ ਅਰਜੈਂਟ 'ਚ ਜਲਦੀ ਮਿਲ ਜਾਂਦੀ ਹੈ। ਜੇ ਕੋਈ ਜ਼ਿਆਦਾ ਜਲਦੀ ਨਹੀਂ ਹੈਗੀ ਤਾਂ ਤੁਸੀਂ ਆਰਡੀਨਰੀ ਵੀ ਅਪਲਾਈ ਕਰ ਸਕਦੇ ਹੋਗੇ। ਇਹਦੇ ਵਿੱਚ ਖਰਚਾ ਘੱਟ ਆਏਗਾ, ਪੰਜਾਹ ਕੁ ਰੁਪਏ ਲੱਗਦੇ ਹੈ ਮੇਰੀ ਜਾਣਕਾਰੀ ਮੁਤਾਬਕ, ਅਰਜੈਂਟ ਦੇ ਸੌ ਕੁ ਰੁਪਏ ਨੇ। ਇੱਥੇ ਜਿੱਥੇ ਡਿਲੀਵਰੀ ਮੋਡ ਲਿਖਿਆ ਹੋਇਆ ਇਸ ਜਗ੍ਹਾ 'ਤੇ ਤੁਸੀਂ ਆਪਣੇ ਘਰ copy ਮੰਗਵਾਉਣੀ ਹੈ ਜਾਂ ਫਿਰ ਤੁਸੀਂ high court ਕਾਊਂਟਰ 'ਤੇ ਆ ਕੇ copy ਲੈਣੀ ਹੈ, ਉਹ ਤੁਹਾਡੀ ਮਰਜ਼ੀ ਹੈ, ਸਿਲੈਕਟ ਕਰ ਸਕਦੇ ਹੋ। ਪਰ ਤੁਸੀਂ ਤਾਂ ਆਪਣੇ ਘਰ ਮੰਗਵਾਉਣੀ ਹੈ, ਇੱਥੇ ਬਾਏ ਪੋਸਟ ਕਰ ਲਓ। ਜੋ ਤੁਸੀਂ ਪਹਿਲਾਂ ਐਡਰੈਸ ਭਰਿਆ ਸੀ ਆਪਣਾ, ਉਸ ਐਡਰੈਸ 'ਤੇ ਤੁਹਾਡੀ copy ਪਹੁੰਚ ਜੂਗੀ। ਅਤੇ ਉਸ ਤੋਂ ਬਾਅਦ ਇਹ ਡਿਟੇਲ ਭਰਨ ਤੋਂ ਬਾਅਦ ਤੁਸੀਂ ਇੱਥੇ ਸਬਮਿਟ 'ਤੇ ਕਲਿੱਕ ਕਰ ਸਕਦੇ ਹੋਗੇ। ਜਦੋਂ ਅਸੀਂ ਸਬਮਿਟ 'ਤੇ ਕਲਿੱਕ ਕਰਾਂਗੇ ਤਾਂ ਇਸ ਤਰ੍ਹਾਂ ਦਾ ਪੇਜ ਹੈ ਜਿਹੜਾ ਸਾਡੇ ਸਾਹਮਣੇ ਓਪਨ ਹੋਊਗਾ। ਜਿਵੇਂ ਕਿ ਦੋਸਤੋ, ਇੱਥੇ ਅਸੀਂ ਦੇਖ ਰਹੇ ਹਾਂਗੇ, ਸਿਲੈਕਟ ਸਿਲੈਕਟ ਇੱਥੇ ਟਿੱਕ ਕਰਕੇ ਜਦੋਂ ਅਸੀਂ ਸਿਲੈਕਟ 'ਤੇ ਕਲਿੱਕ ਕਰਾਂਗੇ, ਤੁਹਾਨੂੰ ਕੀ ਚਾਹੀਦਾ, ਆਰਡਰ ਚਾਹੀਦਾ ਹੈ, ਐਨੈਕਸਚਰ ਚਾਹੀਦਾ, ਕਿਹੜਾ ਡਾਕੂਮੈਂਟ ਚਾਹੀਦਾ, ਕੀ ਚਾਹੀਦਾ, ਇੱਥੇ ਸਾਰਾ ਕੁਝ ਹੈਗਾ, ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਜਿਵੇਂ ਕਿ ਜੇ ਅਸੀਂ ਸਾਨੂੰ ਸਾਰੇ ਆਰਡਰ ਚਾਹੀਦੇ ਨੇ ਤਾਂ ਇੱਥੇ ਅਸੀਂ ਆਰਡਰ ਆਲ ਆਰਡਰ ਕਰ ਸਕਦੇ ਹਾਂ ਅਤੇ ਇਸ ਸਾਈਡ 'ਤੇ ਅੱਗੇ ਅਸੀਂ ਡੇਟ ਲਿਖ ਸਕਦੇ ਹਾਂ। ਜਿਵੇਂ ਕਿ ਵੀਹ ਤਰੀਕ ਦਾ ਆਰਡਰ ਹੈ ਕੱਲ੍ਹ ਦਾ, ਅਸੀਂ ਡੇਟ ਸਿਲੈਕਟ ਕਰ ਲਈ। ਕਿੰਨੀਆਂ ਕਾਪੀਆਂ ਚਾਹੀਦੀਆਂ ਨੇ ਆਰਡਰ ਦੀਆਂ, ਤੁਸੀਂ ਇੱਥੇ ਟਾਈਪ ਕਰ ਸਕਦੇ ਹੋਗੇ। ਜਿਵੇਂ ਕਿ ਮੈਂ ਦੋ ਕੀਤਾ, ਦੋ ਕਾਪੀਆਂ ਚਾਹੀਦੀਆਂ ਨੇ। ਜੇ ਹੋਰ ਕੋਈ ਡਾਕੂਮੈਂਟ ਚਾਹੀਦਾ, ਉਹ ਤੁਸੀਂ ਇਸ ਜਗ੍ਹਾ ਦੇ ਵਿੱਚ ਹੋਰ ਵੀ ਸਿਲੈਕਟ ਕਰ ਸਕਦੇ ਹੋ, ਭਰ ਸਕਦੇ ਹੋਗੇ ਕੀ ਕੀ ਚਾਹੀਦਾ ਤੁਹਾਨੂੰ। ਉਸ ਤੋਂ ਬਾਅਦ ਫਿਰ ਤੁਸੀਂ ਇੱਥੇ ਸਬਮਿਟ ਹੈ ਜਿਹੜਾ ਲਿਖਿਆ ਹੋਇਆ, ਇਸ 'ਤੇ ਕਲਿੱਕ ਕਰੋਗੇ। ਜਦੋਂ ਸਬਮਿਟ 'ਤੇ ਤੁਸੀਂ ਕਲਿੱਕ ਕਰੋਗੇ, ਇੱਥੇ ਲਿਖਿਆ ਹੋਇਆ ਆ ਗਿਆ ਜੀ ਰਿਕੁਆਇਰਮੈਂਟਸ ਐਡਡ ਸਕਸੈਸਫੁਲੀ ਇਸ ਜਗ੍ਹਾ 'ਤੇ, ਠੀਕ ਹੈ ਜੀ। ਜਿਵੇਂ ਕਿ ਇੱਥੇ ਅਸੀਂ ਦੇਖ ਰਹੇ ਹਾਂਗੇ ਕਿ ਇਹ ਇੱਧਰ ਟੋਕਨ ਨੰਬਰ ਆ ਗਿਆ ਜੀ, ਇਸ ਜਗ੍ਹਾ 'ਤੇ ਅਸੀਂ ਦੇਖ ਰਹੇ ਹਾਂਗੇ, ਅਤੇ ਪਾਰਟੀ ਨੇਮ ਆ ਗਿਆ ਅਤੇ ਆਰਡੀਨਰੀ ਹੈਗਾ, ਬਾਏ ਪੋਸਟ ਹੈਗਾ, ਡਿਟੇਲਸ ਹੈਗੀਆਂ ਨੇ। ਇੱਥੇ ਨੀਚੇ ਆ ਗਿਆ ਜੀ ਸਬਮਿਟ, ਸਬਮਿਟ ਇੱਥੇ ਹੋ ਜਾਏਗਾ, ਠੀਕ ਹੈ।